ਨਾ ਕਰ ਮੈਨੂੰ ਪਿਆਰ ਪਿਆਰ ਕਰ, ਔਖਾ ਹੋਵੇਂਗਾ। ਨਾ ਕਰ ਮੈਨੂੰ ਪਿਆਰ ਪਿਆਰ ਕਰ, ਔਖਾ ਹੋਵੇਂਗਾ। ਜਦ ਮੈਂ ਡੋਲੀ ਚੜ੍ਹ ਗਈ ਵੇ ਕੀਹਦੇ ਗਲ ਲੱਗ ਰੋਵੇਂਗਾ। ਜਦ ਮੈਂ ਡੋਲੀ ਚੜ੍ਹ ਗਈ ਵੇ ਕੀਹਦੇ ਗਲ ਲੱਗ ਰੋਵੇਂਗਾ। ਖਾਲੀ ਕਾਸਾ ਕਰਕੇ ਇੱਕ ਦਿਨ ਭੰਨਣਾ ਪੈਣਾ ਐ। ਨੀ ਖਾਲੀ ਕਾਸਾ ਕਰਕੇ ਇੱਕ ਦਿਨ ਭੰਨਣਾ ਪੈਣਾ ਐ। ਤੇਰਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਐ। ਤੇਰਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਐ। ਨੀ ਤੇਰਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਐ।